ਚੋਣ ਲੱਗੇ ਜੀ ਧਾਰਾਂ ਜਵਾਨ ਆਪਣੇ। ਇਹ ਵੀਡੀਓ ਨੂੰ ਐਂਡ ਤੱਕ ਵੀ ਵੀਰ ਬਣ ਕੇ ਜ਼ਰੂਰ ਦੇਖਿਆ ਕਰੋ। ਜੇ ਕਿਸੇ ਵੀਰ ਨੇ ਡੈਰੀ ਫਾਰਮ ਦੇ ਨਾਲ ਨਾਲ ਗੋਟ ਫਾਰਮ ਦਾ ਕੰਮ ਸ਼ੁਰੂ ਕਰਨਾ, ਕਈ ਵਾਰ ਆਪਾਂ ਕੀ ਕਰਦੇ ਹਾਂ, ਮੰਡੀਆਂ ਦੇ ਵਿੱਚ ਫਸ ਜਾਂਦੇ ਹਾਂ। ਉੱਥੇ ਜਿਹੜਾ ਵਪਾਰੀ ਨੇ ਪੰਜ ਚਾਰ ਹਜ਼ਾਰ ਬਣਾਉਣ ਦੇ ਮਾਰੇ ਤੁਹਾਨੂੰ ਬੱਕਰੀ ਵੈਸੇ ਹੀ ਦਸ ਦਸ ਹਜ਼ਾਰ, ਪੰਜ ਪੰਜ ਹਜ਼ਾਰ ਮਹਿੰਗੀ ਦਵਾ ਦਿੰਦੇ ਆ। ਅਸੀਂ ਵੀ ਪਹਿਲਾਂ ਧੱਕੇ ਚੜ੍ਹੇ ਆ ਉਹਨਾਂ ਦੇ, ਪਰ ਸਾਡੇ ਨਾਲ ਆਹ ਬਾਈ ਸਰਾਜ ਆ, ਇਹ ਕਾਰੀਗਰ ਨੇ, ਤੇ ਕਾਰੀਗਰ ਬੰਦਾ ਜ਼ਰੂਰ ਨਾਲ ਰੱਖੋ। ਐ ਨਹੀਂ ਹੈ ਵੀ ਆਪਾਂ ਆਪ ਘਰੇ ਰੱਖ ਲਈਆਂ, ਮੁੜ ਕੇ ਦੋ ਚਾਰ ਸਾਲ। ਕਈ ਵਾਰ ਵੀਰ ਕਹਿੰਦੇ ਨੇ ਵੀ ਅਸੀਂ ਲੋਨ ਲੈਣਾ ਵਾ, ਲੋਨ ਲੈ ਲਿਆ, ਮੁੜ ਕੇ ਨਾ ਉਹਦੀ ਕਿਸ਼ਤ ਭਰ ਹੋਵੇ, ਇਹਨਾਂ ਦਾ ਆਪਾਂ ਨੂੰ ਕੋਈ ਹਿਸਾਬ ਕਿਤਾਬ ਨਾ ਆਵੇ। ਅਸੀਂ ਪਹਿਲਾਂ ਦਸ ਪੰਦਰਾਂ ਤੋਂ ਸ਼ੁਰੂ ਕਰਿਆ, ਫਿਰ ਸਾਲ ਹੋ ਗਿਆ ਸਾਨੂੰ ਤਜਰਬੇ ਨਾਲ, ਹੁਣ ਅਸੀਂ ਅੱਗੇ ਵਧਾਉਣ ਲੱਗਿਆ। ਇਹ ਜਿਹੜਾ ਵਾਧਾ ਇਹ ਆਪੇ ਹੀ ਕਰੀ ਜਾਂਦੀਆਂ ਨੇ। ਤੁਸੀਂ ਥੋੜ੍ਹੇ ਤੋਂ ਸ਼ੁਰੂ ਕਰ ਲਓ। ਆਪਾਂ ਐਵੇਂ ਦਸ ਵੀਹ ਲੱਖ ਦਾ ਲੋਨ ਲੈ ਲਈਏ, ਮੁੜ ਕੇ ਨਾ ਕਿਸ਼ਤਾਂ ਭਰ ਹੋਣ, ਆਪਾਂ ਐਵੇਂ ਗਲ ਪਾ ਲਈਏ। ਬੈਂਕ ਵਾਲਿਆਂ ਨੇ ਤਾਂ ਵੀਰੇ ਜੋ ਕੁਛ ਆ ਲੈ ਲੈਣਾ ਵਾ। ਹੁਣ ਆਪਾਂ ਦੇਖਦੇ ਹਾਂ ਆਮ ਵਿੱਚ ਕਈ ਵੀਰ ਵੀਡੀਓ ਪਾਉਂਦੇ ਨੇ ਵੀ ਇਹਨਾਂ 'ਤੇ ਇੰਨੀ ਸਬਸਿਡੀ ਆ, ਲੋਨ ਆ। ਹੁਣ ਉਹ ਲੋਨ ਸਬਸਿਡੀ ਦੇ ਚੱਕਰ ਦੇ ਵਿੱਚ ਅਗਲਾ ਲੋਨ ਲੈ ਲੈਂਦਾ, ਕਿਸੇ ਨੇ ਗੱਡੀ ਲੈ ਲਈ, ਕਿਸੇ ਨੇ ਕੋਠੀ ਪਾ ਲਈ, ਮੁੜ ਕੇ ਉਹ ਪੈਸੇ ਨੇ ਜਿਹੜੇ ਗਲ ਪੈ ਜਾਂਦੇ ਆ। ਆਪਾਂ ਕਿਸੇ ਵੀਰ ਨੂੰ ਗੁੰਮਰਾਹ ਨਹੀਂ ਕਰਦੇ। ਜਾਇਜ਼ ਰੇਟ ਦੇ ਵਿੱਚ ਬੱਕਰੀ ਲਵੋ, ਉਹ ਅੱਗੇ ਲੈ ਲਓ ਕੁਆਲਿਟੀ ਦੀ। ਥੋੜ੍ਹੀ ਜ਼ਿਆਦਾ ਉਮਰ ਦੀ ਲੈ ਲਓਗੇ ਤੁਹਾਨੂੰ ਸਸਤੀ ਪਊਗੀ, ਨਵੀਂ ਉਮਰ ਦੀ ਲਵੋਗੇ ਮਹਿੰਗੀ ਪਊ। ਬੱਚੇ ਉਹਨੇ ਵੀ ਓਨੇ ਹੀ ਦੇਣੇ ਆ, ਕੁਆਲਿਟੀ ਵਾਈਜ਼ ਵੀ ਓਨੀ ਹੋਊ। ਉਦੋਂ ਬਾਅਦ ਹੌਲੀ ਹੌਲੀ ਨਾਲੇ ਤੁਹਾਨੂੰ ਤਜਰਬਾ ਆਜੂ। ਛੋਟੇ ਬੱਚਿਆਂ ਤੋਂ ਸ਼ੁਰੂ ਕਰਨਾ ਘੱਟ ਬਚਤ ਬਜਟ ਦੇ ਵਿੱਚ। ਆਹ ਦੇਖੋ ਹੁਣ ਆਪਣੇ ਕੋਲੇ ਛੋਟੇ ਬੱਚੇ ਨੇ, ਬਿਲਕੁਲ ਪਿਓਰ ਕੁਆਲਿਟੀ ਦੇ ਨੇ ਇਹ। ਛੋਟੇ ਬੱਚਿਆਂ ਤੋਂ ਸ਼ੁਰੂ ਕਰ ਲਓ, ਪਰ ਵੱਡੇ ਪੱਧਰ 'ਤੇ ਛੇਤੀ ਨਾ ਪੰਗਾ ਲਵੋ। ਬੰਦਾ ਕਾਰੀਗਰ ਜ਼ਰੂਰ ਹੋਣਾ ਚਾਹੀਦਾ ਵਾ ਨਾਲ। ਕਾਰੀਗਰ ਤੋਂ ਬਿਨਾਂ ਆਪਾਂ ਨੂੰ ਕੁਛ ਨਹੀਂ ਪਤਾ ਲੱਗਦਾ ਵੀ ਕਈ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਦੇਸੀ ਜੜੀਆਂ ਬੂਟੀਆਂ ਦੇ ਕੇ ਹੀ ਸਹੀ ਕਰ ਦਿੰਦੇ ਨੇ। ਦਵਾਈ ਬੂਟੀ ਦੀ ਵੀ ਨਹੀਂ ਲੋੜ ਪੈਂਦੀ, ਟਰੀਟਮੈਂਟ ਬਾਅਦ ਦੀ ਗੱਲ ਆ, ਉਦੋਂ ਪਹਿਲਾਂ ਇਹ ਆਪਦੇ ਆਪ ਲੋਟ ਕਰਦੇ ਆ। ਇੱਕ ਜਿਵੇਂ ਹੁਣ ਸਾਡਾ ਜਿਹੜਾ ਚੈਨਲ ਆ, ਇਹ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰਿਓ। ਇਹਦੇ ਵਿੱਚ ਕੋਈ ਵੀਰ ਪੰਗਾ ਲੈਣ ਤੋਂ ਪਹਿਲਾਂ ਸਾਡੀਆਂ ਵੀਡੀਓ ਦੇਖੋ, ਨਾਲ ਦੀ ਨਾਲ ਅਸੀਂ ਇਹਦੀ ਜਿੰਨੀ ਨੌਲੇਜ ਆ ਸਾਂਝੀ ਕਰਦੇ ਆ। ਇਹ ਸਾਡਾ YouTube 'ਤੇ ਵੀ ਆ, Instagram 'ਤੇ ਵੀ ਆ ਅਤੇ Facebook 'ਤੇ। ਤੁਸੀਂ ਜਿਹੜੀ ਵੀ ਜਗ੍ਹਾ ਦੇਖ ਰਹੇ ਹੋ ਉਹਨੂੰ ਫੋਲੋ ਜ਼ਰੂਰ ਕਰਿਓ ਤਿੰਨੋਂ ਐਪਾਂ ਤੋਂ, ਉਹਦੇ ਨਾਲ ਤੁਹਾਨੂੰ ਬਹੁਤ ਹੈਲਪ ਮਿਲੂ। ਦੋ ਮਹੀਨੇ ਤਿੰਨ ਮਹੀਨੇ ਤੁਸੀਂ ਦੇਖੋ ਵੀ ਕਿੱਦਾਂ ਇਹ ਸਿਸਟਮ ਚੱਲਦਾ। ਇਹ ਘਰੇ ਫਾਰਮਾਂ ਦੇ ਵਿੱਚ ਰੱਖਣ ਵਾਲਾ ਜਾਨਵਰ ਨਹੀਂ ਹੈਗਾ ਵੀ ਆਪਾਂ ਘਰੇ ਲਿਆ ਕੇ ਬੰਦ ਕਰਤਾ, ਮੱਝਾਂ ਵਾਂਗੂ ਬੰਨ੍ਹ ਲਿਆ ਅਤੇ ਘਰੇ ਪੱਠੇ ਪਾ ਤੇ। ਇਹ ਵੀਰੇ ਇਹਨਾਂ ਨੂੰ ਕੋਈ ਨਹੀਂ ਰਜਾ ਸਕਦਾ, ਨਾ ਤੁਹਾਨੂੰ ਕੋਈ ਹਿਸਾਬ ਆਵੇ। ਹੌਲੀ ਹੌਲੀ ਤੁਸੀਂ ਘਸ ਘਸ ਕੇ ਕੋਈ ਵੀ ਬਿਜ਼ਨਸ ਆਪਾਂ ਕਰਦੇ ਆ, ਉਹਦੇ 'ਚ ਆਪਾਂ ਕਾਮਯਾਬ ਹੋ ਜਾਂਦੇ ਹਾਂ। ਥੋੜ੍ਹੇ ਤੋਂ ਕਰੋ, ਤਜਰਬਾ ਲਵੋ, ਨਾ ਐਵੇਂ YouTube 'ਤੇ ਦੇਖੋ ਦੇਖ ਆਪਾਂ ਪੰਗੇ ਲਈ ਜਾਈਏ, ਪੈਸੇ ਵੱਧ ਲਾ ਦਈਏ, ਮੁੜ ਕੇ ਤੁਹਾਡੇ ਪੂਰੇ ਨਾ ਹੋਣ, ਉੱਥੇ ਦਲਾਲਾਂ ਦੇ ਘਰ ਭਰੀ ਜਾਓ। ਉਹ ਆਪਦਾ ਬਣਾ ਕੇ ਨਗਦ ਜੇਬ 'ਚ ਪਾ ਕੇ ਤੁਰ ਜਾਣ। ਤੁਹਾਨੂੰ ਵੀਹ ਹਜ਼ਾਰ ਵਾਲੀ ਬੱਕਰੀ ਤੀਹ ਦੀ ਦਵਾਤੀ, ਤੁਸੀਂ ਮਗਰੋਂ ਹਿਸਾਬ ਕਿਤਾਬ ਲਾਈ ਜਾਵੋ ਵੀ ਇੰਨੇ ਬਚ ਜਾਣੇ ਆ, ਉਹਦੇ ਵਿੱਚ ਕੁਛ ਨਹੀਂ ਬਣਨ ਵਾਲਾ ਵੀਰੇ।
ਥੋੜ੍ਹੇ ਤੋਂ ਜੁੜੋ, ਸਾਡਾ ਨੰਬਰ ਪੇਜ ਦੇ ਉੱਪਰ ਪਾਇਆ ਹੁੰਦਾ, ਮੈਸੇਜ ਕਰੋ ਜੇ ਕਿਸੇ ਵੀਰ ਨੇ ਜੁੜਨਾ, ਸਾਡੇ ਤੋਂ ਸਲਾਹ ਲਵੋ ਆ ਕੇ। ਅਸੀਂ ਕੋਈ ਫੀਸ ਨਹੀਂ ਰੱਖੀ ਹੋਈ, ਕੋਈ ਅਸੀਂ ਐਂ ਨਹੀਂ ਕਹਿੰਦੇ ਵੀ ਅਸੀਂ ਇੰਨੇ ਦਿਨ ਨੂੰ ਤੁਹਾਡੀ ਟ੍ਰੇਨਿੰਗ ਦੇਵਾਂਗੇ। ਟ੍ਰੇਨਿੰਗ ਸਰਟੀਫਿਕੇਟ ਆ ਜਿਹੜਾ ਸਰਕਾਰੀ ਦਵਾਵਾਂਗੇ ਤੁਹਾਨੂੰ ਜੇ ਲੋੜ ਹੋਊ, ਜੇ ਕਿਸੇ ਨੇ ਲੋਨ ਲੈਣਾ ਵੀ ਹੋਇਆ, ਪਰ ਲੋਨ ਬਾਅਦ ਦੀ ਗੱਲ ਆ। ਪਹਿਲਾਂ ਸਾਡੇ ਕੋਲ ਟਾਈਮ ਕੱਢ ਕੇ ਆਵੋ, ਫੋਨ ਕਰੋ ਸਾਨੂੰ ਵੀ ਆਹ ਦਿਨ ਅਸੀਂ ਆਵਾਂਗੇ, ਅਸੀਂ ਤੁਹਾਨੂੰ ਜਦੋਂ ਸਾਨੂੰ ਵਿਹਲ ਹੋਊ ਉਰੇ ਬੁਲਾਵਾਂਗੇ। ਤੁਹਾਨੂੰ ਸਾਰੀ ਗੱਲ ਆ ਜਿੰਨੀ ਅਸੀਂ ਵੈਸੇ ਤਾਂ ਵੀਡੀਓ ਦੇ ਵਿੱਚ ਕਰਦੇ ਆ ਸਾਰੀ ਗੱਲਬਾਤ, ਜੇ ਕੋਈ ਰਹਿ ਵੀ ਜਾਂਦੀ ਆ ਤਾਂ ਤੁਸੀਂ ਸਾਡੇ ਕੋਲ ਪਹਿਲਾਂ ਇੱਕ ਵਾਰ ਸਲਾਹ ਜ਼ਰੂਰ ਲਵੋ। ਅਸੀਂ ਨਹੀਂ ਕਹਿੰਦੇ ਵੀ ਸਾਡੇ ਤੋਂ ਬੱਕਰੀਆਂ ਲਵੋ, ਪਰ ਵੀਰ ਬਣ ਕੇ ਆਪਾਂ ਇਹ ਬਿਜ਼ਨਸ ਨੂੰ ਜਿਹੜਾ ਉੱਪਰ ਚੱਕਣਾ। ਇਹ ਨਹੀਂ ਹੈ ਵੀ ਦੋ ਚਾਰ ਸਾਲ ਕੁਛ ਬੰਦੇ ਲੁੱਟ ਕੇ ਖਾ ਜਾਣ, ਉਹ ਬਣ ਜਾਣ ਤੇ ਮਗਰੋਂ ਇਹ ਜਿਹੜਾ ਬਿਜ਼ਨਸ ਆ ਰੁਲਿਆ ਫਿਰੇ। ਆਪਾਂ ਉਹ ਚੀਜ਼ ਤੋਂ ਬਚਾਉਣਾ ਇਹ ਬਿਜ਼ਨਸ ਨੂੰ ਬਿਜ਼ਨਸ ਨੂੰ ਆਪਾਂ ਕੋਈ ਠੱਗੀ ਠੋਰੀ ਹੇਰਾ ਫੇਰੀ ਵਾਲਾ ਕੰਮ ਨਹੀਂ ਕਰਨਾ। ਅਸੀਂ ਵੀ ਆ ਮੱਝਾਂ ਤੋਂ ਪਹਿਲਾਂ ਡੇਢ ਸੌ ਮੱਝ ਸੀ, ਹੁਣ ਅਸੀਂ ਉਹ ਘਟਾ ਕੇ ਹੋਰ ਘਟਾਵਾਂਗੇ, ਆ ਵਧਾਉਣਾ ਇਹੀ ਕੰਮ, ਕੋਈ ਘਾਟੇ ਵਾਲਾ ਕੰਮ ਨਹੀਂ ਹੈ ਇਹਦੇ ਵਿੱਚ। ਘਾਟਾ ਕਿਸੇ ਪਾਸਿਓਂ ਹੋ ਹੀ ਨਹੀਂ ਸਕਦਾ, ਕਿਉਂਕਿ ਜੇ ਦਸ ਹਜ਼ਾਰ ਬੱਕਰੀ ਦੀ ਲੋੜ ਆ ਪੂਰੇ ਆਪਾਂ ਨੂੰ ਇੰਡੀਆ ਦੇ ਵਿੱਚ ਮੀਟ ਪਰਪਜ਼ 'ਤੇ ਜਾਂ ਉੱਦਾਂ ਡਿਮਾਂਡ ਆ ਜੋ ਵੀ, ਤਾਂ ਨੌ ਸੌ ਬੱਕਰੀ ਪੈਦਾ ਹੁੰਦੀ ਆ ਹਜੇ। ਜਿਹੜੀ ਚੀਜ਼ ਦੇਖੋ ਪੈਦਾ ਨਹੀਂ ਹੋ ਰਹੀ, ਉਹਨੂੰ ਕਦੇ ਲਾਸ ਦੇ ਵਿੱਚ ਆਪਾਂ ਗਿਣ ਹੀ ਨਹੀਂ ਸਕਦੇ। ਫਿਰ ਵੀ ਰਾਏ ਲੈ ਕੇ ਵੀਰ ਬਣ ਕੇ ਪੰਗਾ ਲਿਓ। ਵੀਡੀਓ ਨੂੰ ਆਪਦਾ ਫਰਜ਼ ਸਮਝ ਕੇ ਜ਼ਰੂਰ ਸ਼ੇਅਰ ਕਰੋ। ਇਹ ਆਪਾਂ ਬਿਜ਼ਨਸ ਨੂੰ ਜਿਹੜੇ ਵੀਰ ਦਿਲੋਂ ਚਾਹੁੰਦੇ ਆ ਇਹ ਬਿਜ਼ਨਸ ਨਾਲ ਜੁੜਨਾ ਤੇ ਇਹਨੂੰ ਉੱਪਰ ਚੱਕਣਾ, ਉਹ ਸਾਡੇ ਚੈਨਲ ਨੂੰ ਵੀ ਫੋਲੋ ਕਰੋ ਤੇ ਵੀਡੀਓ ਨੂੰ ਵੀ ਅੱਗੇ ਸ਼ੇਅਰ ਕਰਿਓ। ਤੁਹਾਨੂੰ ਸਾਰਾ ਦੱਸਾਂਗੇ ਵੀ ਕਿੱਦਾਂ ਦਾ ਸ਼ੈੱਡ ਹੋਣਾ ਚਾਹੀਦਾ, ਘੱਟ ਖਰਚੇ ਦੇ ਵਿੱਚ ਸ਼ੈੱਡ ਬਣਵਾਵਾਂਗੇ। ਤੁਹਾਨੂੰ ਸਾਰਾ ਤਰੀਕਾ ਦੱਸਾਂਗੇ ਵੀ ਕਿੰਨੇ ਤੋਂ ਕਿਹੜੇ ਹਿਸਾਬ ਨਾਲ ਇਹ ਸ਼ੁਰੂ ਕਰਨਾ। ਆਪਣੇ ਕੋਲੇ ਛੋਟੇ ਬੱਚੇ ਵੀ ਹੈਗੇ ਆ ਤੇ ਵੱਡੀਆਂ ਪੱਠਾਂ ਗੱਭਣ ਹੋਣ ਵਾਲੀਆਂ, ਸਾਰੇ ਮੇਲ ਦੇ ਜਾਨਵਰ ਆਪਣੇ ਕੋਲ ਹੈਗੇ ਨੇ। ਸੂਈਆਂ ਹੋਈਆਂ ਬੱਕਰੀਆਂ, ਵੱਡੀ ਉਮਰ ਦੀਆਂ ਭਾਅ ਸਿਰ ਵਾਲੀਆਂ ਬੱਕਰੀਆਂ, ਗੱਭਣਾਂ ਜਿਹੜੀਆਂ ਸੂਣ ਵਾਲੀਆਂ ਨੇ, ਭਾਅ ਸਿਰ ਵਾਲੀਆਂ, ਸਾਰੇ ਜਾਨਵਰ ਆਪਣੇ ਕੋਲ ਹੈਗੇ ਆ। ਤੁਹਾਡਾ ਅਸੀਂ ਆਪ ਦੇ ਆਪ ਮਸਲਾ ਹੱਲ ਕਰਾਂਗੇ।